ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਆਏ ਹੋਏ ਆ ਬਾਈ ਲਾਲੀ ਕੋਲੇ ਪਿੰਡ ਸੰਘੇੜੇ ਜਿਮੀਦਾਰ ਟਰੈਕਟਰ ਗੈਰਜ ਤੇ। ਤੇ ਸਤਿ ਸ਼੍ਰੀ ਅਕਾਲ ਬਾਈ, ਅੱਜ ਕਿੰਨੇ ਕੁ ਟਰੈਕਟਰ ਨੇ ਫਿਰ?
ਸਤਿ ਸ੍ਰੀ ਅਕਾਲ ਜੀ। ਟਰੈਕਟਰ ਪੱਚੀ ਤੋਂ ਤੀਹ ਥਾਈਂ ਹੈਗੇ ਆ ਜੀ।
ਤੇ ਫਿਰ ਇੱਥੋਂ ਸ਼ੁਰੂ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਸਪੈਸ਼ਲ ਐਡੀਸ਼ਨ ਛੱਤੀ ਤੀਹ, ਕਿੰਨਾ ਵੀਹ ਮਾਡਲ ਆ, ਕਿੰਨਾ ਚੱਲਿਆ ਹੋਇਆ ਹੈਗਾ?
ਵੀਹ ਮਾਡਲ ਆ ਜੀ। ਸੱਤ ਸੌ ਘੰਟਾ ਚੱਲਿਆ ਜੀ, ਸੱਤ ਤੇ ਅੱਠ।
ਨੰਬਰ
ਫਸਟ ਪਾਰਟੀ ਦਾ ਪੰਜਾਬ ਨੰਬਰ ਆ ਜੀ।
ਮਤਲਬ ਜਿੰਨੇ ਟਰੈਕਟਰ ਨੇ ਸਾਰੇ ਪੰਜਾਬ ਨੰਬਰ ਤੇ ਫਸਟ ਪਾਰਟੀ ਹੋਣਗੇ।
ਪੰਜਾਬ, ਹਾਂਜੀ ਹਾਂਜੀ।
ਬਾਈ ਆਪਾਂ ਇਹ ਕਿੰਨੇ ਦਾ ਬਣ ਜੂ?
ਇਹ ਦੇ ਦਾਂਗੇ ਜੀ ਸੱਤ ਲੱਖ ਪਝੱਤਰ ਹਜ਼ਾਰ ਦਾ ਜੀ।
ਠੀਕ ਆ, ਸੱਤ ਲੱਖ ਪਝੱਤਰ ਹਜ਼ਾਰ ਦਾ। ਤੇ ਇੱਧਰ ਆ ਗਿਆ ਛੱਤੀ ਤੀਹ ਸਪੈਸ਼ਲ ਐਡੀਸ਼ਨ, ਇਹ ਫੋਰ ਬਾਈ ਫੋਰ ਚ।
ਇਹ ਫੋਰ ਬਾਈ ਫੋਰ ਆ ਜੀ।
ਇਹ ਕਿੰਨਾ ਮਾਡਲ ਆ?
ਵੀਹ ਮਾਡਲ ਇਹ ਆ ਜੀ।
ਵੀਹ ਮਾਡਲ ਇਹ ਆ। ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਅੱਠ ਸੌ ਘੰਟਾ ਚੱਲਿਆ ਹੋਊ ਜੀ, ਅੱਠ ਸਾਢੇ ਅੱਠ ਸੌ।
ਤੇ ਇਹ ਕਿੰਨੇ ਚ ਬਣ ਜੂ?
ਇਹ ਸਾਢੇ ਨੌ ਲੱਖ ਦਾ ਦੇ ਦਾਂਗੇ।
ਸਾਢੇ ਨੌ ਲੱਖ ਚ। ਤੇ ਮੌਕੇ ਤੇ ਆਪਾਂ ਜਿਹੜਾ ਮਾਣ ਤਾਣਾ ਸਾਰੇ ਟਰੈਕਟਰਾਂ ਚੋਂ ਕਰ ਦਾਂਗੇ।
ਉਹ ਉਹ ਕਰ ਦਾਂਗੇ ਜੀ।
ਕਿੰਨਾ ਕਰ ਦਾਂਗੇ?
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਵੀਹ ਹਜ਼ਾਰ ਮਾਣ ਤਾਣ ਕਰ ਦਾਂਗੇ।
ਲਓ ਵੀ ਸੱਜਣੋ, ਵੀਹ ਹਜ਼ਾਰ ਰੁਪਇਆ ਆਪ ਹੀ ਘਟਾ ਲਿਓ ਜਿੰਨਾ ਰੇਟ ਦੱਸਾਂਗੇ। ਤੇ ਸੋਨਾਲੀਕਾ ਡੀ I ਸੱਠ ਸਿਕੰਦਰ, ਇਹ ਕਿੰਨਾ ਮਾਡਲ ਆ?
ਇਹ ਇਹ ਵੀਹ ਮਾਡਲ ਆ ਜੀ।
ਇਹ ਤੇ ਵੀਹ ਮਾਡਲ ਆ, ਇਹ ਕਿੰਨਾ ਚੱਲਿਆ ਹੋਇਆ?
ਇਹ ਚੱਲਿਆ ਹੋਊ ਜੀ ਬਾਰਾਂ ਤੇਰਾਂ ਸੌ ਘੰਟਾ, ਚੇਂਜਰ ਗੇਅਰ ਵਾਲਾ, ਥ੍ਰੀ ਸਪੀਡ ਵਾਲਾ।
ਚੇਂਜਰ ਗੇਅਰ ਥ੍ਰੀ ਸਪੀਡ। ਤੇ ਇਹ ਕਿੰਨੇ ਚ ਬਣ ਜੂ?
ਇਹ ਦੇ ਦਾਂਗੇ ਜੀ ਛੇ ਲੱਖ ਪੱਚੀ ਹਜ਼ਾਰ ਦਾ।
ਛੇ ਲੱਖ ਪੱਚੀ ਹਜ਼ਾਰ ਚ। ਤੇ ਇੱਧਰ ਵੀ ਆ ਗਿਆ ਸੋਨਾਲੀਕਾ ਸਿਕੰਦਰ, ਇਹ ਕਿੰਨੇ ਚ ਡੀ I ਸੱਠ?
ਇਹ ਇੱਕੀ ਮਾਡਲ ਆ ਜੀ, ਇਹ ਵੀ ਥ੍ਰੀ ਸਪੀਡ ਆ, ਚੇਂਜਰ ਗੇਅਰ ਵਾਲਾ ਜੀ। ਬਿਲਕੁਲ ਨਵਾਂ ਟਰੈਕਟਰ ਹੈਗਾ, ਹਜੇ ਪਰਚੀਆਂ ਸਾਰੀਆਂ ਲੱਗੀਆਂ ਨੇ ਜੀ।
ਠੀਕ ਆ, ਨਾਲ ਲੱਗੀਆਂ ਪਈਆਂ ਨੇ ਸੌ ਵਾਲੀਆਂ।
ਹਾਂ ਜੀ।
ਤੇ ਇਹ ਕਿੰਨੇ ਚ ਬਣ ਜੂ?
ਇਹ ਅੱਠ ਸੌ ਘੰਟਾ ਚੱਲਿਆ ਜੀ, ਇਹ ਦੇ ਦਾਂਗੇ ਛੇ ਲੱਖ ਪਚਾਸੀ ਹਜ਼ਾਰ ਦਾ ਜੀ।
ਛੇ ਲੱਖ ਪਚਾਸੀ ਹਜ਼ਾਰ। ਤੇ ਆ ਆ ਗਿਆ ਤਰਵੰਜਾ ਦਸ ਹਰੇ ਢਿੱਡ ਚ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਸਤਾਰਾਂ ਮਾਡਲ ਹੈ ਜੀ, ਬਾਰ੍ਹਵੇਂ ਮਹੀਨੇ ਦਾ ਹੈਗਾ, ਬਿਲਕੁਲ ਨਵਾਂ ਟਰੈਕਟਰ, ਡਿਸਟ੍ਰੀਬਿਊਟਰ ਲੱਗਿਆ, ਰਿਵਰਸ ਪੀ ਟੀ ਓ ਆ।
ਰਿਵਰਸ ਪੀਟੀਓ। ਤੇ ਇਹ ਕਿੰਨਾ ਚੱਲਿਆ ਹੋਇਆ?
ਇਹ ਚੱਲਿਆ ਹੋਊ ਜੀ ਚੌਦਾਂ ਸੌ ਘੰਟਾ।
ਇਹ ਕਿੰਨੇ ਚ ਬਣ ਜੂ?
ਇਹ ਦੇ ਦਾਂਗੇ ਜੀ ਛੇ ਲੱਖ ਪੈਂਤੀ ਹਜ਼ਾਰ ਦਾ।
ਛੇ ਲੱਖ ਪੈਂਤੀ ਹਜ਼ਾਰ ਦਾ। ਤੇ ਇੱਧਰ ਆ ਗਿਆ ਛਪੰਜਾ ਵੀਹ ਨਿਊ ਹਾਲੈਂਡ, ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਹੈ ਜੀ, ਇਹ ਚੱਲਿਆ ਗਾ ਅੱਠ ਸੌ ਘੰਟਾ।
ਤੇ ਅੱਠ ਸੌ ਘੰਟਾ ਚੱਲਿਆ ਹੋਇਆ ਹੈਗਾ। ਤੇ ਇਹ ਕਿੰਨੇ ਚ ਬਣ ਜੂਗਾ?
ਇਹ ਦੇ ਦਾਂਗੇ ਨੌ ਲੱਖ ਤੀਹ ਹਜ਼ਾਰ ਦਾ ਜੀ।
ਨੌ ਲੱਖ ਤੀਹ ਹਜ਼ਾਰ ਦਾ। ਤੇ ਇੱਕ ਇੱਧਰ ਆ ਗਿਆ ਛਪੰਜਾ ਵੀਹ ਨਿਊ ਹਾਲੈਂਡ, ਇਹ ਕਿੰਨਾ?
ਇਹ ਵੀ ਇੱਕੀ ਮਾਡਲ ਆ ਜੀ।
ਇਹ ਕੀ ਮਾਡਲ ਆ ਤੇ ਕਿੰਨਾ ਚੱਲਿਆ ਹੋਇਆ?
ਇਹ ਚੱਲਿਆ ਅੱਠ ਸੌ ਘੰਟਾ ਜੀ। ਇਹ ਦੇ ਦਾਂਗੇ ਆਪਾਂ ਪੱਚੀ ਹਜ਼ਾਰ ਦਾ, ਨੌ ਲੱਖ ਜੀ।
ਨੌ ਲੱਖ ਪੱਚੀ ਹਜ਼ਾਰ ਦਾ ਬਣ ਜੂ, ਮੈਂ ਪੂਰੇ ਨੌ ਦਾ ਬਣ ਜੂ, ਵੀਹ ਪੱਚੀ ਆਪਾਂ ਡਿਸਕਾਊਂਟ ਕਰ ਦਾਂਗੇ।
ਪੂਰੇ ਨੌ ਦਾ ਦੇ ਦਾਂਗੇ ਜੀ।
ਤੇ ਇੱਧਰ ਆ ਗਿਆ ਜਮਦੂਤ ਦਾ ਝੋਟਾ ਪੰਜਾਹ ਪਝੱਤਰ, ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਹੈ ਜੀ, ਪੰਜ ਸੌ ਘੰਟਾ ਚੱਲਿਆ ਹੈਗਾ।
ਅੱਛਾ, ਕਪੈਨ ਵਾਲੇ ਟਾਇਰ ਨੇ ਪਿੱਛੇ,
ਕੰਬਾਈਨ ਵਾਲੇ ਅਠਾਰਾਂ ਦੇ ਟਾਇਰ ਨੇਗੇ, ਪਝੱਤਰ ਪਾਵਰ ਵਾਲਾ, ਸਾਈਕਰੋਮੈਕਸ ਗੇਅਰ ਵਾਲਾ ਗਾ।
ਅਠਾਰਾਂ ਦੇ ਟਾਇਰ ਨੇ। ਤੇ ਇਹ ਕਿੰਨਾ ਕਿੰਨਾ ਚੱਲਿਆ ਹੋਇਆ ਇਹ?
ਇਹ ਚੱਲਿਆ ਪੰਜ ਸੌ ਘੰਟਾ ਜੀ, ਇਹ ਦੇ ਦਾਂਗੇ ਸੋਲਾਂ ਲੱਖ ਦਾ ਜੀ।
ਸੋਲਾਂ ਲੱਖ ਦਾ। ਤੇ ਇੱਧਰ ਆ ਗਿਆ ਬਾਲ ਟਰੈਕ ਸੋਨਾਲੀਕਾ ਵਾਲਿਆਂ ਦਾ ਸੱਠ, ਇਹ ਟੌਪ ਮਾਡਲ ਹੈ।
ਇਹ ਸੋਲਾਂ ਮਾਡਲ ਆ ਜੀ, ਚੇਂਜਰ ਗੇਅਰ ਵਾਲਾ, ਥ੍ਰੀ ਸਪੀਡ ਵਾਲਾ, ਚੌਵੀ ਸਪੀਡਾਂ ਵਾਲਾ ਜੀ।
ਚੌਵੀ ਸਪੀਡਾਂ ਵਾਲਾ। ਇਹ ਕਿੰਨਾ ਮਾਡਲ ਆ?
ਇਹ ਸੋਲਾਂ ਮਾਡਲ ਆ ਜੀ, ਇਹ ਦੇ ਦਾਂਗੇ ਛੇ ਲੱਖ ਪੱਚੀ ਹਜ਼ਾਰ ਦਾ ਜੀ।
ਤੇ ਇੱਧਰ ਆ ਗਿਆ ਸਵਰਾਜ ਨੌ ਸੌ ਉਣਹੱਤਰ, ਇਹ ਕਿੰਨਾ ਮਾਡਲ ਆ?
ਇੱਕੀ ਮਾਡਲ ਆ ਜੀ, ਇਹ ਚੱਲਿਆ ਅੱਠ ਸੌ ਸੱਤ ਸੌ ਘੰਟਾ ਜੀ।
ਇਹ ਕਿੰਨੇ ਚ ਬਣ ਜੂਗਾ?
ਇਹ ਦੇ ਦਾਂਗੇ ਨੌ ਲੱਖ ਪਝੱਤਰ ਹਜ਼ਾਰ ਦਾ ਜੀ।
ਨੌ ਲੱਖ ਪਝੱਤਰ ਹਜ਼ਾਰ ਦਾ। ਬਟ ਇੱਕ ਮਾਰ ਉੱਪਰ ਮਾਰਦੇ ਜਿਮੀਦਾਰ ਟਰੈਕਟਰ ਸੇਲ ਪ੍ਰਚੇਜ਼। ਤੇ ਇਹ ਹੈਗਾ ਗਾ ਆਪਣਾ ਸੰਘੇੜੇ, ਜਿਹੜਾ ਬਰਨਾਲੇ ਨੂੰ ਬਾਜ਼ਾਰ ਵਾਲਾ ਰੋਡ ਜਾਂਦਾ ਹੈਗਾ, ਉਹਦੇ ਉੱਪਰ ਆ ਜਮਾ ਰੋਡ ਦੇ ਉੱਤੇ, ਹਨਾ ਬਈ?
ਹਾਂਜੀ, ਰਾਏਕੋਟ ਤੋਂ, ਰਾਏਕੋਟ ਵਾਲੇ ਰੋਡ ਤੋਂ ਅੱਧਾ ਕਿਲੋਮੀਟਰ ਬਾਜ਼ਾਰ ਵਾਲੇ ਰੋਡ ਦੇ ਉੱਤੇ ਹੈ ਜੀ।
ਜਦੋਂ ਆਪ ਠੀਕ ਆ। ਤੇ ਇੱਧਰ ਆ ਗਿਆ ਸਿਕੰਦਰ ਬਾਟਰੈਕ ਸੱਠ, ਇਹ ਇਹ ਕਿੰਨੇ ਚ ਬਣ ਜੂ?
ਹਾਂਜੀ। ਇਹ ਸਤਾਰਾਂ ਮਾਡਲ ਆ, ਕਾਪੀ ਇਹਦੀ ਅਠਾਰਾਂ, ਇਹ ਸੱਤ ਲੱਖ ਦਾ ਦੇ ਦਾਂਗੇ ਜੀ।
ਸੱਤ ਲੱਖ ਦਾ। ਤੇ ਉਹ ਆ ਗਿਆ ਆਪਣਾ ਉਧਰ ਚੁਰੰਜਾ ਜ਼ੀਰੋ ਪੰਜ। ਤੇ ਅੱਛਾ, ਆਹ ਦਿਖਾ ਦਿੰਦੇ ਆ ਸੱਤੀ ਤੀਹ ਨਿਊ ਹਾਲੈਂਡ, ਇਹ ਕਿੰਨਾ ਮਾਡਲ ਆ?
ਇਹ ਅਠਾਰਾਂ ਮਾਡਲ ਆ ਜੀ, ਇਹ ਅੱਜ ਹੀ ਪਹੁੰਚਿਆ ਗਾ ਹਜੇ, ਸਾਫ ਸਫਾਈ ਇਹਦਾ ਕਰਨਾ ਗਾ।
ਇਹ ਪਹੁੰਚਿਆ ਹੀ ਹੈ ਹਜੇ। ਤੇ ਅਠਾਰਾਂ ਮਾਡਲ, ਇਹ ਕਿੰਨਾ ਕੁ ਚੱਲਿਆ ਹੋਊ? ਫੋਰ ਬਾਈ ਫੋਰ।
ਨਾਲ ਨਾਲ ਦੇ ਟਾਇਰ ਆ ਜੀ, ਇਹ ਚੱਲਿਆ ਹੋਊ ਚੌਦਾਂ ਪੰਦਰਾਂ ਸੌ ਘੰਟਾ ਜੀ।
ਇਹ ਕਿੰਨੇ ਚ ਬਣ ਜੂ?
ਇਹ ਦੇ ਦਾਂਗੇ ਜੀ ਆਪਾਂ ਅੱਠ ਲੱਖ ਤੀਹ ਹਜ਼ਾਰ ਦਾ ਜੀ।
ਅੱਠ ਲੱਖ ਤੀਹ ਹਜ਼ਾਰ ਦਾ। ਇਹ ਹੁਣੀ ਆਇਆ ਹੀ ਆ।
ਆਇਆ ਹੀ ਹੈ ਜੀ ਹਜੇ।
ਹਾਂ, ਤੇ ਉਧਰ ਆ ਗਿਆ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਇਹ ਕਿੰਨਾ ਮਾਡਲ ਆ ਬਈ?
ਇਹ ਇੱਕੀ ਮਾਡਲ ਆ ਜੀ।
ਇੱਕੀ ਮਾਡਲ ਆ, ਫੋਰ ਬਾਈ ਫੋਰ ਆ। ਤੇ ਕਿੰਨੇ ਘੰਟੇ ਚੱਲਿਆ ਹੋਊ ਇਹ?
ਇਹ ਸੱਤ ਸੌ ਘੰਟਾ ਚੱਲਿਆ ਜੀ, ਫੁੱਲ ਟੌਪ ਮਾਡਲ ਆ, ਬਟਨ ਵਾਲੀ ਲਿਫਟ ਆ ਇਹਦੀ।
ਬਟਨਾਂ ਵਾਲੀ ਲਿਫਟ ਆ। ਤੇ ਇਹ ਕਿੰਨੇ ਚ ਬਣ ਜੂਗਾ?
ਇਹ ਸਾਢੇ ਗਿਆਰਾਂ ਲੱਖ ਦਾ ਦੇ ਦਾਂਗੇ।
ਸਾਢੇ ਗਿਆਰਾਂ ਲੱਖ ਚ। ਤੇ ਇੱਧਰ ਆ ਜਾਓ ਆਪਾਂ, ਇੱਧਰ ਵੀ ਖੜਿਆ, ਬਣੇ ਰਹੋ ਐਂਡ ਤੱਕ।
ਮੈਂ ਤਾਂ ਕਹਿੰਦਾ
ਤੇ ਆ ਪ੍ਰੀਤ,
ਇਹ ਇੱਕੀ ਮਾਡਲ ਆ ਜੀ।
ਪ੍ਰੀਤ ਪੈਂਹਠ ਉਣੰਜਾ, ਇੱਕੀ ਮਾਡਲ।
ਹਾਂਜੀ।
ਤੇ ਇਹ ਕਿੰਨਾ ਚੱਲਿਆ ਹੋਊਗਾ?
ਇਹ ਚੱਲਿਆ ਜੀ ਹਜ਼ਾਰ ਘੰਟੇ ਦੇ ਲਾਗੇ ਛਾਗੇ ਆ।
ਹਜ਼ਾਰ ਘੰਟੇ। ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ ਹੈਗਾ।
ਹਾਂ ਜੀ।
ਤੇ ਇਹ ਕਿੰਨੇ ਚ ਬਣ ਜੂ?
ਇਹ ਛੇ ਲੱਖ ਅੱਸੀ ਹਜ਼ਾਰ ਦਾ ਦੇ ਦਾਂ।
ਛੇ ਲੱਖ ਅੱਸੀ ਹਜ਼ਾਰ ਚ। ਆਹ ਤਰਵੰਜਾ ਦਸ ਕਿੰਨੇ ਮਾਡਲ ਆ?
ਇਹ ਸਤਾਰਾਂ ਮਾਡਲ ਆ, ਅਠਾਰਾਂ ਮਾਡਲ ਆ ਜੀ, ਫੁੱਲ ਟੌਪ ਮਾਡਲ ਹੈਗਾ, ਡਿਸਟਰੀਬਿਊਟਰ ਲੱਗਿਆ, ਹਿੱਸਾ ਖੁੱਲ੍ਹਦਾ ਗਾ।
ਠੀਕ ਆ। ਇਹ ਕਿੰਨੇ ਚ ਬਣ ਜੂ?
ਇਹ ਸੱਤ ਲੱਖ ਦਾ ਦੇ ਦਾਂਗੇ ਜੀ।
ਸੱਤ ਲੱਖ। ਸੋਨਾਲੀਕਾ ਪਝੱਤਰ ਬਾਰ ਟਰੈਕ ਪਝੱਤਰ, ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਆ ਜੀ, ਚੇਂਜਰ ਗੇਅਰ ਵਾਲਾ, ਚੌਵੀ ਸਪੀਡਾਂ ਵਾਲਾ, ਇਹ ਦੇ ਦਾਂਗੇ ਜੀ ਦਸ ਲੱਖ ਦਾ।
ਦਸ ਲੱਖ ਦਾ। ਤੇ ਆ ਆ ਗਿਆ ਸੱਤ ਸੌ ਪਚਵੰਜਾ ਡੀ I, ਇਹ ਮਤਲਬ ਉਹੀ ਜਿਹੜਾ ਪਝੱਤਰ ਪਾਵਰ ਚ ਅਰਜਨ, ਇਹ ਕਿੰਨੇ ਮਾਡਲ ਆ?
ਹਾਂ, ਪਝੱਤਰ ਪਾਵਰ ਦਾ ਜੀ। ਇਹ ਮਾਰ ਕੇ ਵੀਹ ਦੇ ਆ, ਕਾਪੀ ਇੱਕੀ ਦੀ ਹੈ ਜੀ।
ਤੇ ਇਹ ਕਿੰਨੇ ਚ ਬਣ ਜੂ?
ਇਹ ਸਾਢੇ ਗਿਆਰਾਂ ਲੱਖ ਦਾ ਦੇ ਦਾਂਗੇ।
ਕਿੰਨਾ ਕੁ ਚੱਲਿਆ ਹੋਊ ਇਹ?
ਚੱਲਿਆ ਹੋਊ ਜੀ ਇਹ ਛੇ ਸੱਤ ਸੌ ਘੰਟਾ।
ਛੇ ਸੱਤ ਸੌ ਘੰਟਾ। ਤੇ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ, ਪੰਦਰਾਂ ਸਪੀਡਾਂ ਵਾਲਾ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਬਾਈ ਮਾਡਲ ਹੈ ਜੀ, ਇਹ ਚੱਲਿਆ ਹੈਗਾ ਸਾਢੇ ਤਿੰਨ ਸੌ ਘੰਟਾ।
ਸਿਰਫ ਸਾਢੇ ਤਿੰਨ ਸੌ ਘੰਟੇ ਚੱਲਿਆ ਹੋਇਆ। ਇਹ ਕਿੰਨੇ ਚ ਬਣ ਜੂਗਾ?
ਇਹ ਸੱਤ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਸੱਤ ਲੱਖ ਸੱਤਰ ਹਜ਼ਾਰ ਦਾ। ਤੇ ਆਹ ਨੌ ਸੌ ਉਣਹੱਤਰ ਸਵਰਾਜ ਵਾਲਿਆਂ ਦਾ ਕਿੰਨਾ ਮਾਡਲ ਆ?
ਇੱਕੀ ਮਾਡਲ ਹੈ ਜੀ,
ਇਹ ਕਿੰਨਾ ਚੱਲਿਆ ਹੋਊ?
ਇਹ ਚੱਲਿਆ ਹੋਊ ਜੀ ਛੇ ਪੰਜ ਤੇ ਛੇ ਸੌ ਘੰਟੇ ਦੇ ਵਿੱਚ ਵਿੱਚ।
ਠੀਕ ਆ, ਤੇ ਇਹ ਕਿੰਨੇ ਚ ਬਣ ਜੂ?
ਇਹ ਅੱਠ ਲੱਖ ਦਾ ਦੇ ਦਾਂਗੇ ਜੀ।
ਅੱਠ ਲੱਖ। ਜੌਂਡੀਅਰ ਤਰਵੰਜਾ ਦਸ, ਇਹ ਕਿੰਨਾ ਮਾਡਲ ਆ?
ਇਹ ਸਤਾਰਾਂ ਮਾਡਲ ਆ ਜੀ, ਫੁੱਲ ਟੌਪ ਮਾਡਲ ਆ, ਡਿਸਟ੍ਰੀਬਿਊਟਰ ਹਿੱਸਾ ਖੋਲ੍ਹਦਾ, ਟਾਇਰ ਟੂਰ ਨਾਲ ਦੇ ਆ।
ਟੌਪ ਮਾਡਲ ਆ ਇਹ। ਇਹ ਕਿੰਨੇ ਚ ਬਣ ਜੂ?
ਇਹ ਦੇ ਦਾਂਗੇ ਛੇ ਲੱਖ ਪਝੱਤਰ ਹਜ਼ਾਰ ਦਾ ਜੀ।
ਛੇ ਲੱਖ ਹੀ ਬਿਹਤਰ। ਲਓ ਵੀ ਸੱਜਣੋ, ਜਿੰਨੇ ਹੁਣ ਤੱਕ ਕੋਈ ਵੀ ਟਰੈਕਟਰ ਦਿਖਾਇਆ, ਜੇ ਕਿਸੇ ਨੇ ਲੈਣਾ ਤਾਂ ਬਾਈ ਲਾਲੀ ਨਾਲ ਕਰ ਲਿਓ ਸੰਪਰਕ। ਬਾਈ, ਜਿਹੜਾ ਮੋਬਾਈਲ ਨੰਬਰ ਆ ਉਹ ਬੋਲ ਦੇ।
ਅਠਾਨਵੇਂ ਜ਼ੀਰੋ ਸੱਤੀ ਜ਼ੀਰੋ ਜ਼ੀਰੋ ਸੱਤ ਸੌ ਬਾਰਾਂ ਜੀ।
ਲਓ ਜੀ, ਕਰ ਲਿਓ ਸੰਪਰਕ ਜਿਮੀਦਾਰ ਟਰੈਕਟਰ ਗੈਰਜ ਸੰਘੇੜੇ ਤੱਕ। ਜਿੰਨਾ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ, ਮਿਹਰਬਾਨੀ।